BBMB ਤੋਂ ਇੱਕਦਮ ਯੂਨੀਲੈਟਰਲੀ, ਇੱਕ ਤਰਫਾ ਹੁਕਮ ਜਾਰੀ ਕਰਾਤਾ ਬੀਜੇਪੀ ਦੀ ਸਰਕਾਰ ਨੇ ਕਿ ਹਰਿਆਣੇ ਨੂੰ 8500 ਕਿਊਸਿਕ ਪਾਣੀ ਦਿੱਤਾ ਜਾਵੇ, ਤੁਰੰਤ ਰਿਲੀਜ਼ ਕੀਤਾ ਜਾਵੇ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਆ, ਜਿਹੜਾ ਕਿ ਬਿਲਕੁਲ ਅਨਕਨਸਟੀਟਿਊਸ਼ਨਲ ਹੈ। ਨਾ ਕਿ ਹੁਣ ਭਗਵੰਤ ਮਾਨ ਕੱਲ੍ਹ ਡੈਮ ਤੇ ਫਿਰਦਾ ਸੀਗਾ, ਭਾਖੜਾ ਡੈਮ। ਸਿਰਫ ਮੇਰੇ ਵੀਰੋ ਲੋਕ ਦਿਖਾਵਾ ਵਾ। ਝਾੜੂ ਪਾਰਟੀ ਜਿਹੜੀ ਆ, ਲੋਕ ਦਿਖਾਵੇ ਵਾਸਤੇ ਸੜਕਾਂ ਤੇ ਪੰਜਾਬ ਦੇ ਵਿੱਚ ਆਣ ਕੇ ਧਰਨੇ ਲਾਏ ਕੱਲ੍ਹ ਸਾਰੇ ਪੰਜਾਬ 'ਚ। ਕੀ ਪੰਜਾਬ ਦਾ ਹੁਣ ਵਪਾਰ ਖਰਾਬ ਨਹੀਂ ਹੋਵੇਗਾ? ਤੁਸੀਂ ਕਿਸਾਨਾਂ ਤੇ ਇਹ ਇਲਜ਼ਾਮ ਲਾਇਆ ਸੀਗਾ ਕਿ ਕਿਸਾਨ ਜਿਹੜੇ ਨੇ ਉਹ ਵਪਾਰ ਖਰਾਬ ਕਰ ਰਹੇ ਨੇ ਪੰਜਾਬ ਦਾ। ਜਦੋਂ ਇਹ ਧਰਨੇ ਲਾਉਂਦੇ ਨੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਵਿੱਚ, ਉਦੋਂ ਪੰਜਾਬ ਦਾ ਵਪਾਰ ਖਰਾਬ ਹੁੰਦਾ। ਤੇ ਕੱਲ੍ਹ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਅਸੀਂ ਬੜੇ ਚਿੰਤਿਤ ਹੈ ਪਾਣੀ ਦੇ ਮੁੱਦੇ ਤੇ, ਸਾਰੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਜਾ ਕੇ ਝਾੜੂ ਪਾਰਟੀ ਦੇ ਜਿਹੜੇ ਫਰਜ਼ੀ ਇਨਕਲਾਬੀ ਉੱਥੇ ਬੈਠੇ ਰਹੇ ਨੇ। ਔਰ ਪੰਜਾਬ ਦੀਆਂ ਸੜਕਾਂ ਤੇ ਧਰਨਾ ਦੇਣ ਦਾ ਕੀ ਤੁਕ ਹੈ? ਧੱਕਾ ਤਾਂ ਸਾਡੇ ਨਾਲ ਕਰ ਰਹੀ ਕੇਂਦਰ ਸਰਕਾਰ, ਬੀਜੇਪੀ ਦੀ ਗਵਰਨਮੈਂਟ ਆਫ ਇੰਡੀਆ। ਜੇ ਤੇਰੇ 'ਚ ਹਿੰਮਤ ਹੈਗੀ ਤੇ ਜਾ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਜਾ ਕੇ ਧਰਨਾ ਦਿਓ, ਨਾਲ ਲੈ ਕੇ ਜਾ ਆਪਣੇ ਐਮਐਲਏ ਸਾਰੇ 92 ਦੇ 92। ਇਸੇ ਪਿੰਡ ਦਾ, ਭਦਾਸ ਦਾ ਇੱਕ ਨੀਂਹ ਪੱਥਰ ਰੱਖਿਆ ਗਿਆ ਜੇ, ਜਿਹੜਾ ਹਾਸੋਹੀਣ ਆ। ਉਸ ਨੀਂਹ ਪੱਥਰ ਦੇ ਉੱਤੇ ਲਿਖਿਆ ਕਿ ਇੱਕ ਕਲਾਸਰੂਮ ਦੀ ਮੇਜਰ ਰਿਪੇਅਰ। ਤੁਸੀਂ ਕਦੀ ਸੁਣਿਆ ਵਾ ਕਿ ਕੋਈ ਰਿਪੇਅਰ ਦਾ ਵੀ ਨੀਂਹ ਪੱਥਰ ਰੱਖਦਾ? ਦੇਖਿਓ ਜ਼ਰਾ, ਇੱਕ ਮਿੰਟ ਕਰਨ ਦਿਖਾਇਓ। ਆਹ ਦੇਖ ਲਓ, ਇਹਦੇ ਲਾਗੇ ਕਰਕੇ ਪੜ੍ਹ ਲਓ, ਮੇਜਰ ਰਿਪੇਅਰ। ਅੱਜ ਸਵੇਰੇ ਮੇਰੇ ਕੋਲ ਇੱਕ ਪਿੰਡ ਦੇ ਪਤਵੰਤੇ ਸਰਪੰਚ ਆਏ, ਪੂਰੀ ਪੰਚਾਇਤ ਆਈ। ਉਹ ਕਹਿੰਦੇ ਜੀ ਸਾਨੂੰ ਬੀਡੀਓ ਦਫ਼ਤਰ ਤੋਂ ਤਿੰਨ ਫਲੈਕਸਾਂ ਭੇਜ ਦਿੱਤੀਆਂ, 250-250, 300-300 ਰੁਪਏ ਦੀ ਫਲੈਕਸ ਹੋਊਗੀ। ਤੇ ਉਹਨਾਂ ਨੂੰ ਕਹਿੰਦੇ ਪਿੰਡ ਦੇ ਵਿੱਚ ਲਵਾਓ। ਤੇ ਸਰਕਾਰੀ ਮੁਲਾਜ਼ਮ ਕਿੰਨੇ ਪੈਸੇ ਮੰਗ ਰਹੇ? 7500 ਰੁਪਈਆ ਤਿੰਨ ਫਲੈਕਸਾਂ ਦੇ। ਮਤਲਬ 750 ਦੀ ਚੀਜ਼ ਦਾ 7500 ਰੁਪਈਆ ਬੀਡੀਓ ਦਫ਼ਤਰ ਦੇ ਜਿਹੜੇ ਮੁਲਾਜ਼ਮ ਨੇ ਉਹ ਪੈਸਾ ਮੰਗ ਰਹੇ ਨੇ। ਇੰਨੀ ਕਰਪਸ਼ਨ ਹੈ, ਆਮ ਟੈਲਿੰਗ you. ਸਾਰੇ ਜੀ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਕਿ ਮੈਂ ਪੰਜਾਬ ਦੇ ਜਿਹੜੇ ਦਰਿਆਈ ਪਾਣੀਆਂ ਦਾ ਮਸਲਾ ਬਹੁਤ ਭਖਿਆ ਹੋਇਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਚਰਚਾ ਕਰਾਂ, ਮੈਂ ਬੜਾ ਅੱਜ ਮਸ਼ਕੂਰ ਹਾਂ। ਪਿੰਡ ਭਦਾਸ ਵਿੱਚ ਅਸੀਂ ਖੜ੍ਹੇ ਹਾਂ, ਸਾਡਾ ਬਹੁਤ ਠੋਸ ਪਿੰਡ ਆ ਹਲਕਾ ਭੁਲੱਥ ਦਾ। ਇਸ ਨਗਰ ਤੋਂ ਬਹੁਤ ਹੋਣਹਾਰ, ਇੱਧਰਲੇ ਪਾਸੇ ਕੈਮਰਾ ਕਰੋ, ਸਰਦਾਰ ਸੁਖਦੇਵ ਸਿੰਘ ਜੀ, ਜਿਹਨੂੰ ਪਿਆਰ ਨਾਲ ਅਸੀਂ ਛੋਟਾ ਨਾਮ ਸੁੱਖਾ ਕਹਿੰਦੇ ਹਾਂ, ਤੇ ਸਰਦਾਰ ਕੁਲਵੰਤ ਸਿੰਘ ਜੀ, ਮੈਂਬਰ ਪੰਚਾਇਤ ਪਿੰਡ ਭਦਾਸ, ਅਤੇ ਸਾਰੇ ਨਗਰ ਦੇ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਸਰਪੰਚ ਨਿਸ਼ਾਨ ਸਿੰਘ ਜੀ ਸਮੇਤ ਮੈਂਬਰ ਪੰਚਾਇਤ, ਨੰਬਰਦਾਰ, ਸਾਡੇ ਗੁਆਂਢੀ ਪਿੰਡ ਤੋਂ ਸਰਦਾਰ ਮਾਨ ਸਿੰਘ ਜੀ, ਸਰਪੰਚ ਅਕਾਲਾ, ਔਰ ਨਾਲ ਮੁਬਾਰਕਪੁਰ ਬੌਲੀ ਤੋਂ ਪਿੰਡ ਦੇ ਸਰਪੰਚ ਸਾਹਿਬ ਅਤੇ ਸਾਰਾ ਨੌਜਵਾਨ ਤਬਕਾ ਖੜ੍ਹਾ। ਅੱਜ ਇਹਨਾਂ ਨੇ ਆਪਣੇ ਆਪ ਫੈਸਲਾ ਕੀਤਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ, ਤੇ ਅੱਜ ਉਹ ਮੇਰੇ ਨਾਲ ਉਹਨਾਂ ਨੇ ਸ਼ਮੂਲੀਅਤ ਕੀਤੀ, ਯਾਨੀ ਕਿ ਸਾਡੀ ਪਾਰਟੀ ਨਾਲ ਸ਼ਮੂਲੀਅਤ ਕੀਤੀ। ਮੈਂ ਇਹਨਾਂ ਦਾ ਭਰਪੂਰ ਸਵਾਗਤ ਕਰਦਾ ਵਾਂ ਔਰ ਮੈਂ ਸਮਝਦਾ ਕਿ ਇਹ ਲੜੀ ਹਲੇ ਸਿਰਫ ਸ਼ੁਰੂ ਹੋਈ ਆ। ਇਹ 2027 ਤੱਕ ਆਉਂਦੇ ਆਉਂਦੇ ਇਹ ਇੱਕ ਹੌਲੀ ਹੌਲੀ ਹਨੇਰੀ ਵਿੱਚ ਤਬਦੀਲ ਹੋ ਜਾਏਗੀ, ਕਿਉਂਕਿ ਆਮ ਆਦਮੀ ਪਾਰਟੀ ਬੇਅਸੂਲੀਆਂ ਦੀ ਪਾਰਟੀ ਨਿਕਲ ਕੇ ਰਹਿ ਗਈ ਆ। ਜੋ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਕੇਜਰੀਵਾਲ ਐਂਡ ਪਾਰਟੀ ਨੇ, ਵੀਆਈਪੀ ਕਲਚਰ ਖਤਮ ਕਰਨ ਦਾ, ਭ੍ਰਿਸ਼ਟਾਚਾਰ ਖਤਮ ਕਰਨ ਦਾ, ਉਹ ਸਾਰੇ ਛਿੱਕੇ ਤੇ ਟੰਗ ਦਿੱਤੇ ਖੁਦ ਹੀ। ਤੁਸੀਂ ਦੇਖਿਆ ਕਿਵੇਂ ਪਿਛਲੇ ਦਿਨਾਂ 'ਚ 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲੇ ਦੀ FIR ਦਰਜ ਹੋਈ ਦਿੱਲੀ ਦੇ ਵਿੱਚ। ਕਦੀ ਸੁਣਿਆ ਤੁਸੀਂ ਕਿ ਇੱਕ ਕਲਾਸਰੂਮ, ਇੱਕ ਕਮਰਾ ਸਰਕਾਰੀ ਸਕੂਲ ਦਾ 25 ਲੱਖ ਰੁਪਏ 'ਚ ਬਣ ਸਕਦਾ ਵਾ, ਜਾਂ 8800 ਸਕੁਅਰ ਫੁੱਟ, 8800 ਰੁਪਏ ਸਕੁਅਰ ਫੁੱਟ ਦਾ ਖਰਚਾ ਆਵੇ ਉਹਦੇ ਤੇ? ਇੰਨਾ ਤਾਂ ਮੇਰੇ ਖਿਆਲ ਕਿਸੇ 7 ਸਟਾਰ ਹੋਟਲ ਦਾ ਖਰਚਾ ਨਹੀਂਗਾ, ਤੇ ਉਹ ਇਹਨਾਂ ਤੇ ਪਰਚਾ ਦਰਜ ਹੋ ਗਿਆ। ਜੋ ਕਰਨਗੇ ਉਹ ਭਰਨਗੇ। ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਬੋਗਸ। ਇਸੇ ਪਿੰਡ ਦਾ, ਇੱਕ ਮਿੰਟ ਨੀਂਹ ਪੱਥਰ ਦਿਖਾਇਓ ਜਰਾ, ਮੈਂ ਲਿਆਂਦਾ ਸੀਗਾ, ਕਾਰ ਚੋਂ ਕੱਢ ਕੇ ਲੈ ਕੇ ਆਇਓ। ਇਸੇ ਪਿੰਡ ਦਾ, ਭਦਾਸ ਦਾ ਇੱਕ ਨੀਂਹ ਪੱਥਰ ਰੱਖਿਆ ਗਿਆ ਜੇ ਜਿਹੜਾ ਹਾਸੋਹੀਣ ਆ। ਉਸ ਨੀਂਹ ਪੱਥਰ ਦੇ ਉੱਤੇ ਲਿਖਿਆ ਕਿ ਇੱਕ ਕਲਾਸਰੂਮ ਦੀ ਮੇਜਰ ਰਿਪੇਅਰ। ਤੁਸੀਂ ਕਦੀ ਸੁਣਿਆ ਵਾ ਕਿ ਕੋਈ ਰਿਪੇਅਰ ਦਾ ਵੀ ਨੀਂਹ ਪੱਥਰ ਰੱਖਦਾ? ਦੇਖਿਓ ਜਰਾ, ਇੱਕ ਮਿੰਟ ਕਰਨ ਦਿਖਾਇਓ। ਆਹ ਦੇਖ ਲਓ, ਇਹਦੇ ਲਾਗੇ ਕਰਕੇ ਪੜ੍ਹ ਲਓ, ਮੇਜਰ ਰਿਪੇਅਰ। ਕਦੀ ਰਿਪੇਅਰ ਦਾ ਵੀ ਕੋਈ ਨੀਂਹ ਪੱਥਰ ਰੱਖਦਾ ਵਾ? ਕੋਈ ਸਕੂਲ ਨਵਾਂ ਬਣਾਇਆ, ਕੋਈ ਹਸਪੀਟਲ ਨਵਾਂ ਬਣਾਇਆ, ਉਹ ਤਾਂ ਗੱਲ ਸਮਝ ਆਉਂਦੀ। ਇੱਕ ਕਲਾਸਰੂਮ ਦੇ ਰਿਪੇਅਰ ਦੇ ਵਾਸਤੇ ਕੁਝ ਹਜ਼ਾਰ ਜਾਂ ਕੁਝ ਲੱਖ ਰੁਪਇਆ ਉੱਥੇ ਖਰਚਾ ਕਰ ਗਏ ਹੋਣਗੇ ਭਦਾਸ ਪਿੰਡ ਵਿੱਚ, ਬੋਗਸ। ਉਸ ਪਿੰਡ ਵਿੱਚ ਨਿਸ਼ਾਨ ਜੀ ਦੱਸਿਓ ਮੋਟੇ ਤੌਰ ਤੇ ਕਿੰਨਾ ਕੰਮ ਹੋਇਆ ਪੰਚਾਇਤ ਵੇਲੇ, ਆਪਣੇ ਵੇਲੇ, ਦੱਸਿਓ ਜਰਾ। ਇੱਧਰ ਆਇਓ ਮੇਰੇ ਕੋਲ, ਆ ਦੱਸਿਓ ਜਰਾ ਇੱਥੇ ਖੜ੍ਹ ਕੇ 2 ਮਿੰਟ। ਆ ਸਰਪੰਚ ਨੇ ਮੌਕੇ ਦੇ, ਬੋਲਿਓ ਜਰਾ।
ਇਹ ਪਿੰਡ ਭਦਾਸ ਜਿਹੜਾ ਪ੍ਰਾਇਮਰੀ ਸਕੂਲ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਕੰਮ ਹੋਇਆ ਸੀ।
ਸ਼ਾਰਟ।
ਉਹ ਚ ਇੰਟਰਲੌਕ ਟਾਇਲ ਸਾਰੀ ਲੱਗੀ ਸੀ, ਉਹ ਪੰਚਾਇਤ ਨੇ ਲਗਾਈ ਸੀ। ਇੱਕ ਦੀਵਾਰ ਜਿਹੜੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਬਣਾਈ ਸੀ, ਤਿੰਨ ਦੀਵਾਰਾਂ ਮਨਰੇਗਾ ਚ ਬਣਾਈਆਂ ਸੀਗੀਆਂ। ਅਸੀਂ ਪੰਚਾਇਤ ਦਾ ਕੰਮ ਕਰਾਇਆ। RO system ਜਿਹੜਾ ਸੀਗਾ, ਇਨਵਰਟਰ ਸੀਗਾ, ਜਾਂ ਹੋਰ ਵੀ ਪਾਰਕਾਂ ਬਣਾਈਆਂ ਸੀ। ਬੂਟੇ ਜਿਹੜੇ ਸੀ ਉਹ ਚੰਡੀਗੜ੍ਹ ਤੋਂ ਲਿਆ ਕੇ ਅਸੀਂ ਲਾਏ ਸੀ ਬਹੁਤ ਸਪੈਸ਼ਲ, ਔਰ ਗੇਟ ਬਹੁਤ ਵਧੀਆ ਬਣਾਇਆ ਸੀ। ਗੁਰੂ ਘਰ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਜਿਹੜਾ ਸਕੂਲ ਵੀ ਬਣਿਆ ਸੀ ਨਾ, ਈਵਨ ਉਹ ਪਿਛਲੇ ਟਾਈਮ ਗਿਆਨੀ ਰਾਮ ਸਿੰਘ ਜੀ ਪ੍ਰਧਾਨ ਸੀ ਗੁਰੂ ਘਰ ਦੇ, ਉਹਨਾਂ ਨੇ ਸਕੂਲ ਬਣਾਇਆ ਸੀ, ਉਹ ਗੁਰੂ ਘਰ ਦੀ ਕਮੇਟੀ ਵੱਲੋਂ ਪੈਸੇ ਲਗਾ ਕੇ। ਉਸ ਸਕੂਲ ਦੇ ਵਿੱਚ 1 ਰੁਪਈਆ ਤੱਕ ਨਹੀਂ ਲੱਗਾ, ਇੰਟਰਲੋਕ ਟਾਇਲ ਤੱਕ, ਬੋਰ ਤੱਕ, ਹਰ ਚੀਜ਼ ਆਪਾਂ ਕਰਵਾਈ ਹੈ ਜੀ। ਇਹ ਚੀਜ਼ਾਂ ਉਹਦਾ ਝੂਠ ਹੀ ਬੋਲੀ ਜਾਂਦੇ ਆ ਜੀ।
ਚਲੋ, ਤੁਸੀਂ ਸੁਣ ਲਿਆ ਕਿ ਕਿਵੇਂ ਬੋਗਸ ਸਿੱਖਿਆ ਕ੍ਰਾਂਤੀ ਹੈ। ਅੱਛਾ, ਹੁਣ ਆਓ ਯੁੱਧ ਨਸ਼ੇ ਵਿਰੁੱਧ। ਅੱਜ ਸਵੇਰੇ ਮੇਰੇ ਕੋਲ ਇੱਕ ਪਿੰਡ ਦੇ ਪਤਵੰਤੇ ਸਰਪੰਚ ਆਏ, ਪੂਰੀ ਪੰਚਾਇਤ ਆਈ। ਉਹ ਕਹਿੰਦੇ ਜੀ ਸਾਨੂੰ BDO ਦਫ਼ਤਰ ਤੋਂ ਤਿੰਨ ਫਲੈਕਸਾਂ ਭੇਜ ਦਿੱਤੀਆਂ, 250-250, 300-300 ਰੁਪਏ ਦੀ ਫਲੈਕਸ ਹੋਊਗੀ।
ਤੇ ਉਹਨਾਂ ਨੂੰ ਕਹਿੰਦੇ ਪਿੰਡ ਦੇ ਵਿੱਚ ਲਵਾਓ। ਤੇ ਸਰਕਾਰੀ ਮੁਲਾਜ਼ਮ ਕਿੰਨੇ ਪੈਸੇ ਮੰਗ ਰਹੇ? 7500 ਰੁਪਈਆ ਤਿੰਨ ਫਲੈਕਸਾਂ ਦੇ। ਮਤਲਬ 750 ਦੀ ਚੀਜ਼ ਦਾ 7500 ਰੁਪਈਆ BDO ਦਫ਼ਤਰ ਦੇ ਜਿਹੜੇ ਮੁਲਾਜ਼ਮ ਨੇ ਉਹ ਪੈਸਾ ਮੰਗ ਰਹੇ ਨੇ। ਇੰਨੀ ਕਰਪਸ਼ਨ, I'm telling you. ਪੰਚਾਇਤਾਂ ਨੂੰ ਪਿਛਲੇ 6 ਮਹੀਨਿਆਂ 'ਚ ਮੈਂ ਗਵਾਹੀ ਦੇ ਰਿਹਾ, ਸਾਰੇ ਖੜੇ ਨੇ ਇੱਥੇ, ਸਾਰੇ ਪੰਜਾਬ 'ਚ ਹੀ ਹਾਲਾਤ ਹੋਣੇ ਆ, ਕੋਈ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਅੜਿੱਕੇ ਪਾਏ ਜਾ ਰਹੇ ਨੇ, ਮਤੇ ਪਾਸ ਨਹੀਂ ਕਰਨ ਦਿੱਤੇ ਜਾ ਰਹੇ। ਮੇਰਾ ਆਪਣਾ ਪਿੰਡ ਹੈ ਰਾਮਗੜ੍ਹ, ਸਾਡੀ ਯੂਨੈਨਿਮਸਲੀ ਪੰਚਾਇਤ ਚੁਣੀ ਹੋਈ ਆ, ਕੋਰਮ ਪੂਰਾ, ਸਭ ਕੁਝ ਪੂਰਾ, ਸਾਡੇ ਕੋਲ ਪੈਸੇ ਪਏ ਗ੍ਰਾਮ ਪੰਚਾਇਤ ਦੇ ਵਿੱਚ, ਲੇਕਿਨ ਪੈਸੇ ਨਹੀਂ ਲਾਉਣ ਦਿੱਤੇ ਜਾ ਰਹੇ। ਇਹ ਪਹਿਲੀ ਵਾਰ ਇਦਾਂ ਦੀ ਬੇਵਕੂਫਾਂ ਦੀ, ਮੂਰਖਾਂ ਦੀ ਸਰਕਾਰ ਮੈਂ ਦੇਖੀ। ਚਲੋ, ਇਸ ਮਸਲੇ ਨੂੰ ਆਪਾਂ ਇੱਥੇ ਛੱਡ ਦਿੰਨੇ ਆ। ਅੱਜ ਮੇਰੇ ਵੀਰੋ, ਸਭ ਤੋਂ ਇੰਪੋਰਟੈਂਟ ਮਸਲਾ ਹੈ ਪੰਜਾਬ ਦੇ ਦਰਿਆਈ ਪਾਣੀ। ਤੁਸੀਂ ਸਾਰੇ ਜਾਣਦੇ ਹੋ ਕਿ ਆਹ ਆਪਣੀ ਨਾ ਲਾਈਫ ਲਾਈਨ ਹੁੰਦੀ ਹੈ, ਜਿੱਦਾਂ ਆਪਣੀ ਜ਼ਿੰਦਗੀ ਦੀ ਤਕਦੀਰ ਹੈ ਨਾ, ਐਵੇਂ ਸਾਡੇ ਦਰਿਆਵਾਂ ਦੇ ਪਾਣੀ ਸਾਡੀ ਜ਼ਿੰਦਗੀ ਦੀ ਤਕਦੀਰ ਆ। ਔਰ ਆਪਾਂ ਦੇਖਿਆ ਕਿ ਪੰਜਾਬ ਬਹੁਤ ਖਮਿਆਜ਼ਾ ਭੁਗਤ ਰਿਹਾ ਵਾ। ਸਾਡੇ ਜਿਹੜੇ according to international riparian laws ਜੋ ਸਾਡੇ ਪਾਣੀ ਸੀ ਦਰਿਆਵਾਂ ਦੇ, ਜਿਹੜੇ ਹਿਮਾਚਲ ਪ੍ਰਦੇਸ਼ ਤੋਂ ਉੱਤੋਂ ਪਹਾੜਾਂ ਚੋਂ ਵਗ ਕੇ ਦਰਿਆ ਸਾਡੇ ਸੂਬੇ ਨੂੰ ਟੱਚ ਕਰਕੇ ਤੇ ਮੁੜ ਕੇ ਪਾਕਿਸਤਾਨ 'ਚ ਨਿਕਲ ਜਾਂਦੇ ਨੇ, ਉਹ ਸਾਡਾ ਅਧਿਕਾਰ ਸੀਗਾ। ਲੇਕਿਨ ਪਹਿਲਾਂ ਸਾਡੇ ਅਧਿਕਾਰ ਖੋਹੇ ਗਏ, ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਨੂੰ ਸਾਡਾ ਪਾਣੀ ਦਰਿਆਵਾਂ ਦਾ ਖੋਹ ਕੇ ਦਿੱਤਾ ਗਿਆ। ਲੇਕਿਨ ਲੇਟੈਸਟ ਹਮਲਾ ਜਿਹੜਾ ਵਾ ਉਹ BBMB ਨੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹੜਾ ਕਿ ਪੰਜਾਬ ਦਾ ਸੀਗਾ, ਜਿਹੜਾ ਡੈਮ ਸਾਡੇ ਪੰਜਾਬ ਦੇ ਉਸ ਵਕਤ ਦੇ ਲੋਕਾਂ ਨੇ ਔਰ ਪੰਜਾਬ ਦੀ ਸਰਕਾਰ ਨੇ ਬਣਾਇਆ, ਉਹਨੂੰ ਪਹਿਲਾਂ ਤਾਂ ਕੰਟਰੋਲ ਸਾਡੇ ਤੋਂ ਬਾਹਰ ਕੱਢ ਦਿੱਤਾ BBMB ਦਾ, ਪੰਜਾਬ ਤੋਂ ਬਾਹਰ ਰੱਖ ਕੇ, ਹੁਸ਼ਿਆਰੀ ਕਰਕੇ। ਤੇ ਹੁਣ ਉਸੇ BBMB ਤੋਂ ਇੱਕਦਮ ਯੂਨੀਲੈਟਰਲੀ, ਇੱਕ ਤਰਫਾ ਹੁਕਮ ਜਾਰੀ ਕਰਾਤਾ BJP ਦੀ ਸਰਕਾਰ ਨੇ ਕਿ ਹਰਿਆਣੇ ਨੂੰ 8500 ਕਿਊਸਿਕ ਪਾਣੀ ਦਿੱਤਾ ਜਾਵੇ, ਤੁਰੰਤ ਰਿਲੀਜ਼ ਕੀਤਾ ਜਾਵੇ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਆ, ਜਿਹੜਾ ਕਿ ਬਿਲਕੁਲ ਅਨਕਨਸਟੀਟਿਊਸ਼ਨਲ ਹੈ, ਜਿਹੜਾ ਕਿ ਬਿਲਕੁਲ ਇਲੈਜਿਟੀਮੇਟ ਹੈ। ਔਰ ਇਸ ਮਸਲੇ ਤੇ ਅਸੀਂ ਸਖਤ ਪੰਜਾਬ ਦੇ ਲੋਕ ਇਹਦਾ ਵਿਰੋਧ ਕਰਦੇ ਹਾਂ। ਔਰ ਮੈਂ ਅਗਲੀ ਗੱਲ ਇਹ ਕਹਿਣਾ ਚਾਹੁੰਦਾ ਕਿ ਹੁਣ ਭਗਵੰਤ ਮਾਨ ਕੱਲ੍ਹ ਡੈਮ ਤੇ ਫਿਰਦਾ ਸੀਗਾ, ਭਾਖੜਾ ਡੈਮ। ਸਿਰਫ ਮੇਰੇ ਵੀਰੋ ਲੋਕ ਦਿਖਾਵਾ ਵਾ, ਕਿਉਂਕਿ ਇਹਦਾ ਜੜ ਕਿੱਥੇ ਜਾਂਦੀ ਆ? ਜੜ ਇਸ ਦੀ ਜਾਂਦੀ ਆ ਜਿਹੜਾ ਕੇਂਦਰ ਸਰਕਾਰ ਨੇ, BJP ਨੇ 2021 ਵਿੱਚ ਡੈਮ ਸੇਫਟੀ ਐਕਟ ਬਣਾਇਆ, 2021। ਅਸੀਂ ਬੜਾ ਸ਼ੋਰ ਮਚਾਇਆ ਉਦੋਂ ਵੀ ਕਿ ਇਹ ਡੈਮ ਸੇਫਟੀ ਐਕਟ ਜਿਹੜਾ ਬਣ ਰਿਹਾ ਵਾ, ਇਹਦੇ ਨਾਲ ਜਿੰਨੇ ਡੈਮਸ ਦਾ ਕੰਟਰੋਲ ਆ ਉਹ ਗਵਰਨਮੈਂਟ ਆਫ ਇੰਡੀਆ ਤੁਹਾਡੇ ਕੋਲ ਲੈ ਜਾਏਗੀ ਔਰ ਮਹਿਜ਼ ਨੋਟੀਫਿਕੇਸ਼ਨ ਦੇ ਨਾਲ ਸਟੇਟਾਂ ਦੀਆਂ, ਰਾਜਾਂ ਦੀਆਂ ਅਧਿਕਾਰ ਨੂੰ ਜਿਹੜਾ ਉਹ ਜਦੋਂ ਮਰਜ਼ੀ ਕੁਚਲ ਕੇ ਰੱਖ ਦੇਣਗੇ। ਉਹੀ ਗੱਲ ਹੋਈ ਹੁਣ ਕਿ ਉਹਨਾਂ ਨੇ ਬਿਨਾਂ ਪੁੱਛੇ ਸਾਡੇ ਪੰਜਾਬ ਦਾ ਜਿਹੜਾ ਇੱਕ ਇੰਪੋਰਟੈਂਟ ਆਫਸਰ ਸੀਗਾ, ਜਿਹੜਾ ਪੋਸਟਡ ਸੀਗਾ ਐਜ਼ ਚੀਫ ਇੰਜੀਨੀਅਰ ਉੱਥੇ BBMB ਚ, ਉਹਦੀ ਆਪਣੀ ਮਰਜ਼ੀ ਨਾਲ ਟ੍ਰਾਂਸਫਰ ਕਰਤੀ ਤੇ ਹਰਿਆਣੇ ਦੇ ਇੱਕ ਸੰਜੀਵ ਕੁਮਾਰ ਨੂੰ ਲਿਆ ਕੇ ਉਹਦੀ ਜਗ੍ਹਾ ਤੇ ਲਾ ਕੇ ਤੇ ਉਹਦੇ ਕੋਲ ਹੁਕਮ ਜਾਰੀ ਕਰਾ ਲਿਆ ਕਿ 8500 ਕਿਊਸਿਕ ਪਾਣੀ ਜਿਹੜਾ ਹਰਿਆਣੇ ਨੂੰ ਦਿੱਤਾ ਜਾਵੇ। ਇਹਦਾ ਤਾਂ ਨੁਕਸਾਨ ਹੋ ਰਿਹਾ ਕਿਉਂਕਿ ਅਸੀਂ ਡੈਮ ਸੇਫਟੀ ਐਕਟ 2021 ਦਾ ਪ੍ਰੋਪਰਲੀ ਸਟੇਟਾਂ ਵਿੱਚੋਂ ਉੱਠ ਕੇ ਜਾਂ ਪੰਜਾਬ ਦੇ ਵਿੱਚੋਂ ਉੱਠ ਕੇ ਅਸੀਂ ਵਿਰੋਧ ਨਹੀਂ ਕਰ ਸਕੇ। ਔਰ ਹੁਣ ਕੀ ਕਰ ਰਹੇ ਆ ਝਾੜੂ ਪਾਰਟੀ ਜਿਹੜੀ ਆ, ਲੋਕ ਦਿਖਾਵੇ ਵਾਸਤੇ ਸੜਕਾਂ ਤੇ ਪੰਜਾਬ ਦੇ ਵਿੱਚ ਆਣ ਕੇ ਧਰਨੇ ਲਾਏ ਕੱਲ੍ਹ ਸਾਰੇ ਪੰਜਾਬ 'ਚ। ਕੀ ਪੰਜਾਬ ਦਾ ਹੁਣ ਵਪਾਰ ਖਰਾਬ ਨਹੀਂ ਹੋਵੇਗਾ?
ਆਪੇ ਹੀ ਸੜਕਾਂ ਰੋਕ ਦਿੱਤੀਆਂ। ਤੁਸੀਂ ਕਿਸਾਨਾਂ ਤੇ ਇਹ ਇਲਜ਼ਾਮ ਲਾਇਆ ਸੀਗਾ ਕਿ ਕਿਸਾਨ ਜਿਹੜੇ ਨੇ ਉਹ ਵਪਾਰ ਖਰਾਬ ਕਰ ਰਹੇ ਨੇ ਪੰਜਾਬ ਦਾ। ਜਦੋਂ ਇਹ ਧਰਨੇ ਲਾਉਂਦੇ ਨੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਵਿੱਚ, ਉਦੋਂ ਪੰਜਾਬ ਦਾ ਵਪਾਰ ਖਰਾਬ ਹੁੰਦਾ। ਤੇ ਕੱਲ੍ਹ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਅਸੀਂ ਬੜੇ ਚਿੰਤਿਤ ਹੈ ਪਾਣੀ ਦੇ ਮੁੱਦੇ ਤੇ, ਸਾਰੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਜਾ ਕੇ ਝਾੜੂ ਪਾਰਟੀ ਦੇ ਜਿਹੜੇ ਫਰਜ਼ੀ ਇਨਕਲਾਬੀ ਉੱਥੇ ਬੈਠੇ ਰਹੇ ਨੇ। ਕੀ ਹੁਣ ਭਗਵੰਤ ਮਾਨ ਇਹਦੇ ਨਾਲ ਪੰਜਾਬ ਦਾ ਵਪਾਰ ਨਹੀਂ ਖਰਾਬ ਹੋਊਗਾ? ਔਰ ਪੰਜਾਬ ਦੀਆਂ ਸੜਕਾਂ ਤੇ ਧਰਨਾ ਦੇਣ ਦਾ ਕੀ ਤੁਕ ਹੈ? ਧੱਕਾ ਤਾਂ ਸਾਡੇ ਨਾਲ ਕਰ ਰਹੀ ਹੈ ਕੇਂਦਰ ਸਰਕਾਰ, ਬੀਜੇਪੀ ਦੀ ਗਵਰਨਮੈਂਟ ਆਫ ਇੰਡੀਆ। ਜੇ ਤੇਰੇ 'ਚ ਹਿੰਮਤ ਹੈਗੀ ਤੇ ਜਾ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਜਾ ਕੇ ਧਰਨਾ ਦਿਓ, ਨਾਲ ਲੈ ਕੇ ਜਾ ਆਪਣੇ ਐਮਐਲਏ ਸਾਰੇ 92 ਦੇ 92। ਇਸ ਲਈ ਮੇਰੇ ਵੀਰੋ, ਇਹ ਪਖੰਡ ਦੀ ਪੋਲਿਟਿਕਸ ਚੱਲ ਰਹੀ ਆ, ਇਸ਼ਤਿਹਾਰਬਾਜ਼ੀ ਦੀ ਪੋਲਿਟਿਕਸ ਚੱਲ ਰਹੀ ਆ ਔਰ ਲੋਕਾਂ ਨੂੰ ਸਿਰਫ ਝਾਂਸਾ ਦਿੱਤਾ ਜਾ ਰਿਹਾ ਵਾ, ਜਦ ਕਿ ਲੋਕਾਂ ਨੂੰ ਅਸਲੀਅਤ ਸਾਰੀ ਪਤਾ। ਮੈਂ ਤਾਂ ਇੱਥੇ ਹੀ ਕਹੂੰਗਾ ਕਿ ਪੰਜਾਬ ਦੇ ਪਾਣੀ ਬਹੁਤ ਜ਼ਿਆਦਾ ਸਾਡੇ ਭਵਿੱਖ ਨਾਲ, ਖੇਤੀ ਨਾਲ ਕਨੈਕਟਡ ਨੇ। ਅਸੀਂ ਆਪਣੇ ਦਰਿਆਵੀ ਪਾਣੀਆਂ ਨੂੰ ਗਵਾ ਕੇ 14 ਲੱਖ ਟਿਊਬਵੈੱਲ ਨਾਲ ਪਾਣੀ ਥੱਲਿਓਂ ਕੱਢ ਰਹੇ ਹਾਂ। ਸਾਡਾ ਪਾਣੀ ਜ਼ਮੀਨ ਹੇਠਲਾ ਬਹੁਤ ਤੇਜ਼ੀ ਨਾਲ ਨੀਚੇ ਜਾ ਰਿਹਾ ਵਾ। ਇਸ ਕਰਕੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ। ਅਸੀਂ ਉਦਣ ਸੈਸ਼ਨ ਬੁਲਾਇਆ ਇਹਨਾਂ ਨੇ ਮੰਡੇ ਨੂੰ, ਉਹਦੇ ਤੇ ਅਗਰ ਬੋਲਣ ਦੇਣਗੇ ਤਾਂ ਆਹ ਡੈਮ ਸੇਫਟੀ ਐਕਟ ਦਾ ਮੁੱਦਾ ਉਠਾ ਕੇ ਮੈਂ ਦੱਸਣਾ ਚਾਹੂੰਗਾ ਕਿ ਤੁਸੀਂ ਪਹਿਲਾਂ ਜਦੋਂ ਸੁੱਤੇ ਰਹੇ 3 ਸਾਲ, 4 ਸਾਲ, ਤੇ ਜਦੋਂ ਹੁਣ ਬਿਲਕੁਲ ਤੁਹਾਡੇ ਉੱਤੇ ਮੁਸੀਬਤ ਆ ਗਈ ਚੜ੍ਹ ਕੇ, ਤੇ ਹੁਣ ਤੁਸੀਂ ਕੀ ਕਹਿੰਦੇ ਹੁੰਦੇ ਕਿ ਮਗਰਮੱਛ ਦੇ ਹੰਝੂ ਵਹਾ ਰਹੇ ਹੋ। ਕਦੀ ਡੈਮ ਤੇ ਚੜ੍ਹ ਜਾਂਦੇ ਹੋ ਉੱਥੇ ਜਾ ਕੇ, ਕਦੀ ਸੜਕਾਂ ਤੇ ਜਾ ਕੇ ਬਹਿ ਜਾਂਦੇ। ਇਹ ਸਾਰਾ ਪਖੰਡਵਾਦ ਬੰਦ ਕੀਤਾ ਜਾਣਾ ਚਾਹੀਦਾ ਔਰ ਪੰਜਾਬ ਦੇ ਹਕੂਕ ਦੀ ਰਾਖੀ ਕਰਨ ਵਾਸਤੇ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਨਾਲ ਲੈ ਕੇ, ਅਗਰ ਹਿੰਮਤ ਹੈ ਤੇ ਜਾ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਤੇ ਜਾ ਕੇ ਪਾਰਲੀਮੈਂਟ ਦੇ ਬਾਹਰ ਜਾ ਕੇ ਧਰਨਾ ਮਾਰ ਕੇ ਇਹਦਾ ਡਟ ਕੇ ਵਿਰੋਧ ਕੀਤਾ ਜਾਵੇ। ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਸਾਰੀ ਕਿਸਾਨ ਹੀ ਖੜ੍ਹੇ ਨੇ ਮੇਰੇ ਨਾਲ ਜਿੰਨੇ ਹੈਗੇ ਨੇ, ਕਿ ਅਸੀਂ ਆਪਣੇ ਪੰਜਾਬ ਦੇ ਸੂਬੇ ਦੇ ਦਰਿਆਈ ਪਾਣੀਆਂ ਦੇ ਨਾਲ ਇੱਕ ਨਵੇਂ ਪੈਸੇ ਦਾ ਕੰਪਰੋਮਾਈਜ਼ ਨਹੀਂ ਕਰ ਸਕਦੇ। ਅਗਰ ਕੋਈ ਵੀ ਸਰਕਾਰ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਗਲਤ ਨਿਰਣੇ ਲਵੇਗੀ ਜਾਂ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰੇਗੀ, ਤਾਂ ਪੰਜਾਬ ਦੇ ਬਹਾਦਰ ਲੋਕਾਂ ਨੂੰ ਮੈਂ ਇਹੀ ਕਹੂੰਗਾ ਕਿ ਆਪਾਂ ਤਗੜੇ ਹੋ ਕੇ ਇਹਦੇ ਖਿਲਾਫ ਲੜਨਾ ਵਾ। ਆਪਾਂ ਪਹਿਲਾਂ ਵੀ ਪਾਣੀ SYL ਦੇ ਰਾਹੀਂ ਬਾਹਰ ਨਹੀਂ ਜਾਣ ਦਿੱਤਾ। 2004 ਦੇ ਵਿੱਚ ਉਸ ਵਕਤ ਕੈਪਟਨ ਅਮਰਿੰਦਰ ਸਿੰਘ ਨੇ Termination of Waters Agreement Act, ਜੋ ਵੀ ਪਹਿਲਾਂ ਸੰਧੀਆਂ ਹੋਈਆਂ ਸੀ, ਉਹਨੇ Termination of Waters Agreement 2004 ਪਾਸ ਕਰਕੇ ਸਮਝ ਲਓ ਕਿ 20 ਸਾਲ ਜਿਹੜਾ ਸੀਗਾ ਉਹ ਸਾਡਾ ਪਾਣੀ ਬਚਾ, ਦਰਿਆਈ ਪਾਣੀ ਜਿਹੜਾ ਉਹਦੀ ਹਿਫਾਜ਼ਤ ਰਹੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹੀ ਕਰਾਂਗੇ ਔਰ ਮੈਂ ਕੋਸ਼ਿਸ਼ ਕਰਾਂਗੇ ਇਹਨੂੰ ਰਿਸਰਚ ਕਰਕੇ ਕਿ ਕੀ ਇਦਾਂ ਦੀ ਕੋਈ ਪ੍ਰਪੋਜ਼ਲ ਹੈਗੀ ਜਿਹਦੇ ਨਾਲ ਅਸੀਂ ਡੈਮ ਸੇਫਟੀ ਐਕਟ 2021 ਨੂੰ ਰਿਸਿੰਡ ਕੀਤਾ ਜਾਵੇ, ਪੰਜਾਬ ਦੀ ਵਿਧਾਨ ਸਭਾ ਵਿੱਚੋਂ ਉਹਨੂੰ ਇੱਕ ਮਤਾ ਪਾਸ ਕਰਕੇ ਰਿਜੈਕਟ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜਿਆ ਜਾਵੇ। ਇਹ ਸਾਰੀਆਂ ਗੱਲਾਂ ਤੇ ਅਸੀਂ ਬਾਅਦ ਵਿੱਚ ਵਿਚਾਰ ਕਰਾਂਗੇ। ਇੱਕ ਵਾਰ ਫਿਰ ਮੈਂ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਸੁਖਦੇਵ ਸਿੰਘ ਔਰ ਖਾਸ ਤੌਰ ਤੇ ਕੁਲਵੰਤ ਸਿੰਘ ਜੀ ਅਤੇ ਸਾਰੇ ਸਾਥੀਆਂ ਦਾ, ਸਾਰੀ ਪੰਚਾਇਤ ਦਾ, ਸਾਰੇ ਮੈਂਬਰਸ ਦਾ ਕਿ ਤੁਸੀਂ ਅੱਜ ਸਾਡੇ ਨਾਲ ਸਹਿਯੋਗ ਦੇਣ ਦੀ ਕੋਸ਼ਿਸ਼ ਕੀਤੀ। ਬੜਾ ਦਬਾਅ ਜਿਹਾ ਪਾਇਆ ਗਿਆ ਇਹਨਾਂ ਤੇ, ਡਰਾਇਆ ਧਮਕਾਇਆ ਗਿਆ, ਪਰ ਇਹ ਬੜੇ ਹੌਸਲੇ ਵਾਲੇ ਤੇ ਦਲੇਰ ਬੰਦੇ ਨੇ। ਮੈਂ ਭਦਾਸ ਵਾਲਿਆਂ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।